jaswinderbhalla ਖੇਤੀਬਾੜੀ ਦੇ ਪ੍ਰੋਫੈਸਰ ਤੋਂ ਕਾਮੇਡੀਅਨ ਦੇ ਕਿੰਗ ਤੱਕ ਦਾ ਸਫ਼ਰ। ਦੋਸਤਾਂ ਅਤੇ ਸਹਿਜ ਕਲਾਕਾਰਾਂ ਤੋਂ ਸੁਣੋ ਚਾਚੇ ਚਤਰੇ ਦੇ ਅਣਸੁਣੇ ਕਿੱਸੇ। ਸ਼ਾਇਰਾਨਾ ਅੰਦਾਜ਼ 'ਚ ਗੱਲ ਕਹਿਣੀ, ਸਾਹਮਣੇ ਵਾਲੇ ਦੇ ਦਿਲ ਤੇ ਲੱਗਣੀ ਪਰ ਅਪਮਾਨ ਮਹਿਸੂਸ ਨਾ ਕਰਵਾਉਣਾ, ਇਹ ਜਸਵਿੰਦਰ ਭੱਲੇ ਦੀ ਕਲਾ ਸੀ। ਉਹ punjabi ਸਿਨੇਮੇ ਦੇ ਅਜਿਹੇ ਹਰਫਨਮੌਲਾ ਕਲਾਕਾਰ ਸਨ ਜਿਨ੍ਹਾਂ ਨੇ ਸਮਾਜਿਕ ਮੁੱਦੇ ਵੀ ਚੁੱਕੇ, ਤੰਜ ਵੀ ਕੱਸੇ ਤੇ ਹਾਸੇ ਵੀ ਫੈਲਾਏ। punjabi ਅਦਾਕਾਰ ਅਤੇ ਕਾਮੇਡੀਅਨ ਜਸਵਿੰਦਰ ਭੱਲੇ ਦੇ ਦੇਹਾਂਤ ਨਾਲ punjabi ਸਿਨੇਮੇ ਜਗਤ ਦੇ ਨਾਲ-ਨਾਲ ਉਹਨਾਂ ਦੇ ਪ੍ਰਸ਼ੰਸਕਾਂ ਵਿੱਚ ਵੀ ਸੋਗ ਦੀ ਲਹਿਰ ਹੈ। ਜਸਵਿੰਦਰ ਭੱਲੇ ਨੂੰ ਬੁੱਧਵਾਰ ਸ਼ਾਮ ਨੂੰ ਬ੍ਰੇਨ ਸਟ੍ਰੋਕ ਆਇਆ ਸੀ। ਸ਼ੁੱਕਰਵਾਰ ਤੜਕੇ 4 ਵਜੇ 45 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਖਰੀ ਸਾਹ ਲਏ। ਉਹਨਾਂ ਦਾ ਸੰਸਕਾਰ ਸ਼ਨੀਵਾਰ ਨੂੰ ਮੋਹਾਲੀ ਵਿੱਚ ਕੀਤਾ ਜਾਵੇਗਾ। ਸਿਨੇਮੇ ਜਗਤ ਸਣੇ ਵੱਖ-ਵੱਖ ਖੇਤਰਾਂ ਨਾਲ ਜੁੜੀਆਂ ਸ਼ਖਸੀਅਤਾਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਆ ਰਹੀਆਂ ਹਨ। ਜਸਵਿੰਦਰ ਭੱਲੇ ਦਾ ਜਨਮ 4 ਮਈ 1960 ਨੂੰ ਲੁਧਿਆਣੇ ਦੇ ਦੁਰਾਹੇ ਵਿੱਚ ਹੋਇਆ ਸੀ, ਪਰ ਉਹਨਾਂ ਦਾ ਪਿਛੋਕੜ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਕੱਦੋਂ ਦਾ ਸੀ। ਉਹਨਾਂ ਦੇ ਪਿਤਾ ਬਹਾਦਰ ਸਿੰਘ ਭੱਲਾ ਪੇਸ਼ੇ ਵਜੋਂ ਅਧਿਆਪਕ ਸਨ। ਅਧਿਆਪਕ ਵਜੋਂ ਨੌਕਰੀ ਲੱਗਣ ਮਗਰੋਂ ਉਹਨਾਂ ਦੇ ਪਿਤਾ ਦੁਰਾਹਾ ਵਸ ਗਏ ਸਨ। ਦੁਰਾਹੇ ਤੋਂ ਹੀ ਭੱਲੇ ਨੇ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ। ਜਸਵਿੰਦਰ ਭੱਲੇ ਦਾ ਜਨਮ ਚਾਹੇ ਦੁਰਾਹੇ ਵਿੱਚ ਹੋਇਆ ਸੀ, ਪਰ ਉਹਨਾਂ ਨੇ ਆਪਣੇ ਪਿੰਡ ਆਉਣਾ ਜਾਣਾ ਸਾਰੀ ਉਮਰ ਜਾਰੀ ਰੱਖਿਆ ਸੀ। ਕਦੋਂ ਪਿੰਡ ਦੇ ਵਸਨੀਕ ਅਟਲ ਕੁਮਾਰ 58 ਸਾਲ ਕਹਿੰਦੇ ਹਨ ਕਿ ਜਸਵਿੰਦਰ ਭੱਲੇ ਨੇ ਆਪਣੇ ਪਿੰਡ ਨਾਲੋਂ ਕਦੇ ਵੀ ਨਾਤਾ ਨਹੀਂ ਸੀ ਤੋੜਿਆ ਅਤੇ ਉਹ ਆਪਣੀ ਜੜ੍ਹਾਂ ਨਾਲ ਜੁੜੇ ਰਹੇ। ਉਹਨਾਂ ਕਿਹਾ, jaswinderbhalla ਹਰ ਸਾਲ ਆਪਣੇ ਪਿੰਡ ਨਾਲ ਦੀਵਾਲੀ ਵਾਲੇ ਦਿਨ ਕਦੋਂ ਪਿੰਡ ਵਿੱਚ ਧਾਰਮਿਕ ਸਥਾਨ ਉੱਤੇ ਮੱਥਾ ਟੇਕਣ ਆਉਂਦੇ ਸਨ। punjabi ਲੇਖਕ ਅਤੇ ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਪਿਛਲੇ 49 ਸਾਲਾਂ ਤੋਂ ਜਸਵਿੰਦਰ ਸਿੰਘ ਭੱਲੇ ਨਾਲ ਸੰਪਰਕ ਵਿੱਚ ਸਨ। ਜਸਵਿੰਦਰ ਭੱਲੇ ਦੀ ਮੌਤ ਨਾਲ ਉਹਨਾਂ ਨੂੰ ਗਹਿਰਾ ਦੁੱਖ ਪਹੁੰਚਿਆ ਹੈ। ਇਸ ਤੋਂ ਇਲਾਵਾ ਗਿੱਲ punjabi ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਵਿੱਚ ਵੀ ਭੱਲੇ ਦੇ ਸਾਥੀ ਸਨ। ਗੱਲ ਕਰਦਿਆਂ ਉਹਨਾਂ ਦੱਸਿਆ ਕਿ ਮੈਂ ਜਸਵਿੰਦਰ ਭੱਲੇ ਨੂੰ ਸਾਲ 1976 ਤੋਂ ਜਾਣਦਾ ਸੀ। ਉਸ ਵੇਲੇ ਮੈਂ ਗੁਰੂ ਨਾਨਕ ਨੈਸ਼ਨਲ ਕਾਲਜ ਵਿੱਚ ਪੜ੍ਹਾਉਂਦਾ ਸੀ ਅਤੇ ਭੱਲੇ ਦੀ ਭੈਣ ਮੇਰੀ ਵਿਦਿਆਰਥਣ ਸੀ। ਉਸ ਦੇ ਪਿਤਾ ਵੀ ਮੇਰੇ ਜਾਣਕਾਰ ਸਨ। ਉਹ ਦੱਸਦੇ ਹਨ ਕਿ ਭੱਲੇ ਦਾ ਜਨਮ ਦੁਰਾਹੇ ਵਿੱਚ ਹੋਇਆ ਸੀ ਅਤੇ ਲੰਬੇ ਸਮੇਂ ਉਹ ਆਪਣੇ ਪਰਿਵਾਰ ਨਾਲ ਉੱਥੇ ਹੀ ਰਹਿੰਦੇ ਰਹੇ। ਮਗਰੋਂ ਜਦੋਂ ਉਹਨਾਂ ਦੀ ਨੌਕਰੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਵਿੱਚ ਲੱਗ ਗਈ ਤਾਂ ਉਹ ਇੱਥੇ ਮਾਡਲ ਟਾਊਨ ਐਕਸਟੈਂਸ਼ਨ ਵਿੱਚ ਰਹਿਣ ਲੱਗ ਪਏ। ਇੱਥੇ ਵੀ ਉਹ ਕਈ ਸਾਲ ਤੱਕ ਰਹਿੰਦੇ ਰਹੇ। ਗੁਰਭਜਨ ਸਿੰਘ ਦੱਸਦੇ ਹਨ ਕਿ ਲਗਭਗ 3 ਸਾਲ ਪਹਿਲਾਂ ਹੀ ਜਸਵਿੰਦਰ ਭੱਲੇ ਨੇ ਆਪਣੀ ਰਿਹਾਇਸ਼ ਮੋਹਾਲੀ ਵਿੱਚ ਕਰ ਲਈ ਸੀ। ਜਸਵਿੰਦਰ ਭੱਲੇ ਦੀ ਪਤਨੀ ਦਾ ਨਾਮ ਪਰਮਦੀਪ ਭੱਲਾ ਹੈ। ਉਹਨਾਂ ਦੇ ਦੋ ਬੱਚੇ ਪੁਖਰਾਜ ਭੱਲਾ ਅਤੇ ਅਰਸ਼ਪ੍ਰੀਤ ਭੱਲਾ ਹਨ। ਉਹਨਾਂ ਦੇ ਪੁੱਤਰ ਪੁਖਰਾਜ ਖੁਦ ਵੀ ਅਦਾਕਾਰ ਹਨ, punjabi ਫਿਲਮਾਂ ਵਿੱਚ ਕੰਮ ਕਰਦੇ ਹਨ। ਜਸਵਿੰਦਰ ਭੱਲੇ ਨੇ ਸਾਲ 1988 ਵਿੱਚ ਛਣਕਾਟਾ 88 ਨਾਲ ਇੱਕ ਕਾਮੇਡੀਅਨ ਵਜੋਂ ਆਪਣਾ ਕਰੀਅਰ ਸ਼ੁਰੂ ਕੀਤਾ ਸੀ। ਉਹਨਾਂ ਨੇ ਕੈਰੀ ਔਨ ਜੱਟਾ, ਜਿੰਦ ਜਾਨ, ਬੈਂਡ ਵਾਜੇ, ਜੱਟ ਐਂਡ ਜੂਲੀਅਟ ਵਰਗੀਆਂ ਕਈ ਫਿਲਮਾਂ ਵਿੱਚ ਆਪਣੀ ਸ਼ਾਨਦਾਰ ਅਦਾਕਾਰੀ ਅਤੇ comedy ਨਾਲ ਲੋਕਾਂ ਦਾ ਦਿਲ ਜਿੱਤਿਆ। ਭੱਲੇ ਦੀ ਛਣਕਾਟਾ ਵੀਡੀਓ ਸੀਰੀਜ਼ ਬਹੁਤ ਪਸੰਦ ਕੀਤੀ ਗਈ ਸੀ। ਉਹਨਾਂ ਦੇ ਦੋਸਤ ਬਾਲ ਮੁਕੰਦ ਸ਼ਰਮਾ ਦੱਸਦੇ ਹਨ ਕਿ 1982 'ਚ ਅਸੀਂ ਦੂਰਦਰਸ਼ਨ ਤੇ ਆਉਣ ਲੱਗ ਗਏ ਸੀ, ਫਿਰ 88 'ਚ ਛਣਕਾਟਾ ਆ ਗਿਆ।
ਤੇ 2009 ਤੱਕ 27 ਛਣਕਾਟੇ ਆਏ। ਉਹਨਾਂ ਦੇ ਕਿਰਦਾਰ ਅਤੇ comedy ਦਾ ਸਟਾਈਲ ਲੋਕਾਂ ਨੂੰ ਬਹੁਤ ਪਸੰਦ ਆਉਂਦਾ ਸੀ। punjabi ਖੇਤੀਬਾੜੀ ਯੂਨੀਵਰਸਿਟੀ ਦੇ ਵੀਸੀ ਸਤਵੀਰ ਸਿੰਘ ਗੋਸਲ ਨੇ ਜਸਵਿੰਦਰ ਭੱਲੇ ਦੇ ਦੇਹਾਂਤ ਤੇ ਦੁੱਖ ਪ੍ਰਗਟਾਉਂਦਿਆਂ ਕਿਹਾ ਕਿ ਉਹਨਾਂ ਦਾ ਇਸ ਤਰ੍ਹਾਂ ਚਲੇ ਜਾਣਾ ਯੂਨੀਵਰਸਿਟੀ ਨੂੰ ਵੱਡਾ ਘਾਟਾ ਹੈ। ਗੱਲਬਾਤ ਕਰਦਿਆਂ ਉਹਨਾਂ ਜਸਵਿੰਦਰ ਭੱਲੇ ਬਾਰੇ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ। ਉਹਨਾਂ ਦੱਸਿਆ ਕਿ ਭੱਲਾ ਇਸੇ ਯੂਨੀਵਰਸਿਟੀ 'ਚੋਂ ਰਹਿੰਦਿਆਂ ਹੀ ਕਲਾ ਮੰਚ ਨਾਲ ਜੁੜੇ। ਸਤਵੀਰ ਸਿੰਘ ਗੋਸਲ ਕਹਿੰਦੇ ਹਨ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੇ ਨਾਲ ਜਸਵਿੰਦਰ ਭੱਲੇ ਦੇ ਵਿਸ਼ੇਸ਼ ਸਬੰਧ ਰਹੇ ਹਨ, ਕਿਉਂਕਿ ਇਸ ਯੂਨੀਵਰਸਿਟੀ ਵਿੱਚ ਹੀ ਉਹਨਾਂ ਨੇ ਆਪਣੀ ਕਲਾ ਦੇ ਜੌਹਰ ਦਿਖਾਉਣੇ ਸ਼ੁਰੂ ਕੀਤੇ ਹਨ। 1990 ਦੇ ਨੇੜੇ-ਤੇੜੇ ਜਸਵਿੰਦਰ ਭੱਲੇ ਤੋਂ ਬਤੌਰ ਵਿਦਿਆਰਥੀ ਸਿੱਖਿਆ ਪ੍ਰਾਪਤ ਕਰਨ ਵਾਲੇ ਡਾਕਟਰ ਟੀ.ਐਸ. ਰਿਆੜ ਹੁਣ ਐਡੀਸ਼ਨਲ ਕਮਿਊਨੀਕੇਸ਼ਨ ਸੈਂਟਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਐਡੀਸ਼ਨਲ ਡਾਇਰੈਕਟਰ ਕਮਿਊਨੀਕੇਸ਼ਨ ਹਨ ਅਤੇ ਦੱਸਦੇ ਹਨ ਕਿ ਜਸਵਿੰਦਰ ਭੱਲੇ ਨੇ ਯੂਨੀਵਰਸਿਟੀ ਦੇ ਵਿੱਚ ਰਹਿੰਦਿਆਂ ਹੀ 1988 ਤੋਂ ਛਣਕਾਟਾ ਕੈਸਟ ਕੱਢੀ ਸੀ। ਉਹਨਾਂ ਦੱਸਿਆ, ਇਸ ਦੌਰਾਨ ਉਹ ਖੇਤੀਬਾੜੀ ਸੰਦੇਸ਼ ਵੀ ਕਿਸਾਨਾਂ ਤੱਕ ਪਹੁੰਚਾਉਂਦੇ ਰਹੇ ਅਤੇ ਨਾਲ ਹੀ ਸਟੇਜ ਤੇ ਆਪਣੀ ਅਦਾਕਾਰੀ ਵੀ ਸ਼ੁਰੂ ਕੀਤੀ ਸੀ। ਐਗਰੀਕਲਚਰ ਸਾਇੰਸ ਵਿੱਚ PhD Jaswinder Bhalla Punjab agriculture university ਵਿੱਚ ਬਤੌਰ ਪ੍ਰੋਫੈਸਰ ਸੇਵਾਵਾਂ ਨਿਭਾ ਚੁੱਕੇ ਹਨ। ਯੂਨੀਵਰਸਿਟੀ ਦੇ ਵੀਸੀ ਸਤਵੀਰ ਸਿੰਘ ਗੋਸਲ ਨੇ ਦੱਸਿਆ ਕਿ ਬੀਐਸਸੀ ਅਤੇ ਫਿਰ ਐਮਐਸਸੀ ਕਰਨ ਤੋਂ ਬਾਅਦ ਉਹਨਾਂ ਨੇ ਬਤੌਰ ਸਹਾਇਕ ਪ੍ਰੋਫੈਸਰ ਯੂਨੀਵਰਸਿਟੀ ਤੋਂ ਹੀ ਆਪਣੇ ਭਵਿੱਖ ਦੀ ਸ਼ੁਰੂਆਤ ਕੀਤੀ ਸੀ। ਗੱਲਬਾਤ ਦੌਰਾਨ ਪ੍ਰੋਫੈਸਰ ਰਿਆੜ ਨੇ ਦੱਸਿਆ, ਜਸਵਿੰਦਰ ਭੱਲੇ ਨੇ ਸਾਲ 1989 ਵਿੱਚ ਸਹਾਇਕ ਪ੍ਰੋਫੈਸਰ ਵਜੋਂ ਖੇਤੀਬਾੜੀ ਪ੍ਰਸਾਰ ਵਿਭਾਗ ਵਿੱਚ ਨੌਕਰੀ ਸ਼ੁਰੂ ਕੀਤੀ ਸੀ। ਫਿਰ ਉਹ ਇੱਥੇ ਸਹਿਯੋਗੀ ਪ੍ਰੋਫੈਸਰ ਬਣੇ ਅਤੇ ਫਿਰ ਪ੍ਰੋਫੈਸਰ ਵਜੋਂ ਤਰੱਕੀ ਹਾਸਲ ਕੀਤੀ। ਸਾਲ 2016 ਵਿੱਚ ਉਹ ਪ੍ਰਸਾਰ ਸਿੱਖਿਆ ਵਿਭਾਗ ਦੇ ਮੁਖੀ ਬਣੇ ਅਤੇ ਸਾਲ 2020 ਵਿੱਚ ਇੱਥੋਂ ਸੇਵਾ ਮੁਕਤ ਹੋਏ। ਪ੍ਰੋਫੈਸਰ ਰਿਆੜ ਦੱਸਦੇ ਹਨ ਕਿ ਉਹਨਾਂ ਦਾ ਮੁੱਖ ਕੰਮ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਹੁੰਦੀਆਂ ਖੋਜਾਂ, ਵਿਕਸਿਤ ਹੁੰਦੀਆਂ ਤਕਨੀਕਾਂ ਦਾ ਪ੍ਰਚਾਰ ਅਤੇ ਪ੍ਰਸਾਰ ਕਰਨਾ ਸੀ। ਉਹ ਇਹਨਾਂ ਖੋਜਾਂ ਅਤੇ ਕੰਮਾਂ ਨੂੰ ਕਿਸਾਨ ਤੱਕ ਪਹੁੰਚਾਉਂਦੇ ਸਨ। ਪ੍ਰੋਫੈਸਰ ਰਿਆੜ ਮੁਤਾਬਿਕ ਆਪਣੇ ਅਕਾਦਮਿਕ ਸਫ਼ਰ ਦੌਰਾਨ ਡਾਕਟਰ ਭੱਲੇ ਨੇ ਕਈ ਰਚਨਾਤਮਕ ਸੰਚਾਰ ਢਾਂਚੇ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਸੱਤ ਆਡੀਓ ਕੈਸਟਾਂ ਅਤੇ ਕਈ ਵਿਜ਼ੂਅਲ ਪ੍ਰੋਜੈਕਟ ਤਿਆਰ ਕੀਤੇ, ਜਿਨ੍ਹਾਂ ਨਾਲ ਮਸ਼ਰੂਮ ਦੀ ਕਾਸ਼ਤ, ਮਧੂਮੱਖੀ ਪਾਲਣ ਅਤੇ ਫਸਲ ਅਭਿਆਸਾਂ ਵਰਗੀਆਂ ਵਿਸ਼ੇਸ਼ ਤੇ ਹਾਸੇ ਮਜ਼ਾਕ ਨੂੰ ਖੇਤੀਬਾੜੀ ਗਿਆਨ ਨਾਲ ਜੋੜਿਆ ਗਿਆ ਸੀ। ਉਹਨਾਂ ਦੇ ਕੰਮ ਇਹ ਦਿਖਾਉਣ ਵਿੱਚ ਮੋਹਰੀ ਸਨ ਕਿ ਮਨੋਰੰਜਨ ਸਿੱਖਿਆ ਲਈ ਇੱਕ ਸ਼ਕਤੀਸ਼ਾਲੀ ਸਾਧਨ ਹੋ ਸਕਦਾ ਹੈ। ਉਹਨਾਂ ਦੇ ਯਤਨਾਂ ਨੂੰ ਵੱਡੇ ਪੱਧਰ ਉੱਤੇ ਪਹਿਚਾਣ ਮਿਲੀ ਅਤੇ ਉਹਨਾਂ ਨੂੰ ਅਧਿਆਤਮਿਕ ਸੰਸਥਾਵਾਂ ਤੇ ਸਰਕਾਰੀ ਸੰਸਥਾਵਾਂ ਦੋਵਾਂ ਤੋਂ ਪ੍ਰਸ਼ੰਸਾ ਮਿਲੀ। ਉਹ ਕਿਸਾਨ ਮੇਲਿਆਂ ਤੇ ਯੂਨੀਵਰਸਿਟੀ ਦੇ ਹੋਰ ਸਮਾਗਮਾਂ ਵਿੱਚ ਸਟੇਜ ਸਾਂਭਦੇ ਰਹੇ। ਸੇਵਾ ਮੁਕਤ ਹੋਣ ਮਗਰੋਂ ਵੀ ਉਹ ਕਈ ਵਾਰ ਵਲੰਟੀਅਰ ਤੌਰ ਉੱਤੇ ਆਪਣੀਆਂ ਸੇਵਾਵਾਂ ਦਿੰਦੇ ਸਨ।
ਯੂਨੀਵਰਸਿਟੀ ਦੇ ਵੀਸੀ ਸਤਵੀਰ ਸਿੰਘ ਗੋਸਲ ਮੁਤਾਬਿਕ jaswinderbhalla ਸਾਥ ਛੱਡ ਗਿਆ, ਪਰ ਉਹਨਾਂ ਦੀ ਜਿਹੜੀ ਪੰਜਾਬੀਆਂ ਨੂੰ ਦੇਣ ਹੈ ਉਹ ਜਿੰਦਾ ਰਹੇਗੀ। ਜਸਵਿੰਦਰ ਭੱਲੇ ਦੇ ਕਰੀਬੀ ਦੋਸਤ ਬਾਲ ਮੁਕੰਦ ਸ਼ਰਮਾ ਨਾਲ ਗੱਲਬਾਤ ਕੀਤੀ। ਇਸ ਦੌਰਾਨ ਆਪਣੇ ਅਜੀਜ਼ ਦੋਸਤ ਨੂੰ ਯਾਦ ਕਰਦਿਆਂ ਬਾਲ ਮੁਕੰਦ ਸ਼ਰਮਾ ਨੇ ਕਿਹਾ ਕਿ ਨਾ ਸਿਰਫ punjabi ਫਿਲਮ ਇੰਡਸਟਰੀ, punjabi ਸਿਨੇਮੇ ਜਗਤ, ਬਲਕਿ ਦੁਨੀਆ 'ਚ ਵਸਦੇ ਹਰ punjabi ਦੇ ਮਨ 'ਚ ਸੋਗ ਹੈ। ਉਹਨਾਂ ਦੇ ਸ਼ਬਦ ਗੂੰਜਦੇ ਰਹਿਣਗੇ। ਫਿਲਮ ਇੰਡਸਟਰੀ 'ਚ ਉਹਨਾਂ ਦੇ ਡਾਇਲੋਗ, ਤਕੀਆ ਕਲਾਮ ਜਿੰਦਾ ਰਹਿਣਗੇ। jaswinderbhalla ਸਾਥ ਛੱਡ ਗਿਆ, ਪਰ ਉਹਨਾਂ ਦੀ ਜਿਹੜੀ ਪੰਜਾਬੀਆਂ ਨੂੰ ਦੇਣ ਹੈ ਉਹ ਜਿੰਦਾ ਰਹੇਗੀ। ਬਾਲ ਮੁਕੰਦ ਕਹਿੰਦੇ ਹਨ ਕਿ ਭੱਲਾ ਸਾਹਿਬ ਦੀ ਕ੍ਰੀਏਟੀਵਿਟੀ, ਗੱਲ ਓੜਨੀ ਤੇ ਡਿਲੀਵਰੀ ਕਰਨੀ, punjabi 'ਚ ਉਸ ਦਾ ਕੋਈ ਮੁਕਾਬਲਾ ਨਹੀਂ। ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੇਗਾ। ਪੁਰਾਣੇ ਸਮੇਂ ਨੂੰ ਯਾਦ ਕਰਦਿਆਂ ਉਹ ਕਹਿੰਦੇ ਹਨ ਕਿ ਜਦੋਂ ਅਸੀਂ 1977 'ਚ PAU 'ਚ BSc ਕੀਤੀ ਤੇ ਜਮਾਤੀ ਬਣੇ, ਮੈਂ ਭੱਲੇ ਸਾਹਿਬ ਨੂੰ ਕਿਹਾ ਸੀ ਕਿ ਤੁਸੀਂ ਗਾਉਂਦੇ ਬਹੁਤ ਵਧੀਆ ਹੋ। ਮੈਂ ਥੋੜ੍ਹਾ ਥੀਏਟਰ ਆਰਟਿਸਟ ਸੀ, ਸੋ ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਥੋੜ੍ਹਾ ਜਿਹਾ ਮੋੜ ਲਈਏ। ਅਸੀਂ ਰਲ ਕੇ 1981 ਵਿੱਚ ਪਹਿਲੀ comedy ਕੀਤੀ, ਪਿੰਡਾਂ ਦੀਆਂ ਨਕਲਾਂ। ਉਹ ਸਾਡੇ ਵਾਸਤੇ ਬਹੁਤ ਵਧੀਆ ਮੁਕਾਮ ਸੀ। ਬਾਹਰਲੀ ਦੁਨੀਆ ਵਿੱਚ ਉਹ ਸਾਡੇ comedy ਦੇ ਨਾਲ ਇੱਕ ਪ੍ਰਵੇਸ਼ ਸੀ। ਉਹਨਾਂ ਦੱਸਿਆ ਕਿ 1982 'ਚ ਅਸੀਂ ਦੂਰਦਰਸ਼ਨ ਤੇ ਆਉਣ ਲੱਗ ਗਏ ਸੀ, ਫਿਰ 88 'ਚ ਛਣਕਾਟਾ ਆ ਗਿਆ ਤੇ 2009 ਤੱਕ 27 ਛਣਕਾਟੇ ਆਏ। ਇੱਕ ਕਿੱਸੇ ਨੂੰ ਯਾਦ ਕਰਦਿਆਂ ਬਾਲ ਮੁਕੰਦ ਸ਼ਰਮਾ ਨੇ ਦੱਸਿਆ ਕਿ ਗੱਲ 2003 ਦੀ ਹੈ। ਅਸੀਂ ਪਟਿਆਲੇ 'ਚ ਇੱਕ comedy ਕੀਤੀ ਸੀ, ਜਿਸ ਵਿੱਚ ਉਸ ਵੇਲੇ ਮੁੱਖ ਮੰਤਰੀ ਦੇ ਸਟਾਫ ਪ੍ਰਿੰਸੀਪਲ ਸੈਕਟਰੀ ਨੇ ਗੱਲ ਦਿਲ ਤੇ ਲੈ ਲਈ ਸੀ ਤੇ ਉਸ ਨੂੰ ਨਿੱਜੀ ਬਣਾ ਲਿਆ ਤੇ ਮਾਰੋ ਬੋਸ ਤੇ ਵਿਅੰਗ ਕਿਵੇਂ ਕਰ ਦਿੱਤਾ। ਗੱਲ ਬਹੁਤ ਵਧ ਗਈ ਤੇ ਮੀਡੀਆ ਸਾਡੇ ਹੱਕ 'ਚ ਆ ਗਿਆ। ਫਿਰ ਭਗਵੰਤ ਮਾਨ ਜੀ, ਗੁਰਪ੍ਰੀਤ ਘੁੱਗੀ ਜੀ, ਜਸਪਾਲ ਭੱਟੀ ਜੀ, ਸਾਰੇ ਟੌਪ ਕਮੇਡੀਅਨ ਸਾਡੇ ਹੱਕ 'ਚ ਆ ਗਏ। ਸਰਕਾਰ ਨੂੰ ਝੁਕਣਾ ਪਿਆ ਤੇ CM ਸਾਹਿਬ ਨੇ ਸਾਨੂੰ ਬੁਲਾ ਕੇ ਕਿਹਾ ਕਿ ਮੈਂ ਤਾਂ ਮਾਈਂਡ ਨਹੀਂ ਕੀਤਾ। ਉਹ ਕਹਿੰਦੇ ਕਿ ਅਫਸਰ ਮਾਫੀ ਮੰਗ ਗਿਆ ਹੈ। ਫਿਰ ਗੱਲ ਨਿਬੜ ਗਈ। ਮੀਡੀਆ ਨਾਲ ਗੱਲਬਾਤ ਕਰਦੇ ਅਦਾਕਾਰ ਗਿੱਪੀ ਗਰੇਵਾਲ ਨੇ ਦੱਸਿਆ ਕਿ ਜਦੋਂ ਕੈਰੀ ਔਨ ਜੱਟਾ ਵਰਗੀਆਂ ਫਿਲਮਾਂ ਲਿਖੀਆਂ ਜਾਂਦੀਆਂ ਸਨ ਤਾਂ ਜ਼ਿਆਦਾਤਰ ਫਿਲਮ ਉਹਨਾਂ ਨਾਲ ਬੈਠ ਕੇ ਲਿਖਣੀ ਪੈਂਦੀ ਸੀ, ਕਿਉਂਕਿ ਉਹਨਾਂ ਦਾ ਹਿਊਮਰ, comedy ਬਾਰੇ ਸੋਚਣ ਦਾ ਤਰੀਕਾ ਵੱਖਰੇ ਪੱਧਰ ਦਾ ਸੀ। ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਹਨ, ਸਾਰੇ ਸੀਨ ਉਹਨਾਂ ਠੀਕ ਕਰਦੇ ਹੁੰਦੇ ਸਨ। punjabi ਸਿਨੇਮੇ 'ਚ ਕਮੇਡੀਅਨ ਵਜੋਂ ਆਪਣੀ ਪਹਿਚਾਣ ਦਰਜ ਕਰ ਚੁੱਕੇ ਕਰਮਜੀਤ ਅਨਮੋਲ ਉਹਨਾਂ ਨੂੰ ਯਾਦ ਕਰਦਿਆਂ ਕਹਿੰਦੇ ਹਨ ਕਿ ਉਹ ਕਮਾਲ ਸਨ। ਉਹ ਕਹਿੰਦੇ ਹਨ ਕਿ ਜੇ ਕਿਸੇ ਨੇ ਉਹਨਾਂ ਨੂੰ ਨਿੱਕੀ ਜਿਹੀ ਗੱਲ ਵੀ ਦੱਸ ਦਿੱਤੀ ਤਾਂ ਉਹਨਾਂ ਨੇ ਅੱਗੇ 20 ਬੰਦਿਆਂ ਨੂੰ ਦੱਸਣਾ ਕਿ ਇਹ ਗੱਲ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀ। ਉਹਨਾਂ ਕਿਹਾ, ਉਹ ਛੋਟੇ ਕਲਾਕਾਰ ਨੂੰ ਕਦੇ ਛੋਟਾ ਮਹਿਸੂਸ ਨਹੀਂ ਹੋਣ ਦਿੰਦੇ ਸਨ। ਮੈਂ ਉਹਨਾਂ ਨੂੰ 1992, 1993 ਤੋਂ ਜਾਣਦਾ ਹਾਂ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀ, ਓਨੇ ਹੀ ਵਧੀਆ ਹੁਣ ਵੀ ਸੀ। ਕਰਮਜੀਤ ਅਨਮੋਲ ਦੱਸਦੇ ਹਨ ਕਿ jaswinderbhalla ਮਿੱਠੇ ਦੇ ਬਹੁਤ ਸ਼ੌਕੀਨ ਸਨ ਤੇ ਸੈੱਟ ਤੇ ਬਾਕੀ ਦੇ ਕਲਾਕਾਰ ਉਹਨਾਂ ਤੋਂ ਮਿੱਠਾ ਖੋਹ ਲੈਂਦੇ ਸਨ। ਸੋ ਦੋਸਤੋ, ਇਹ ਸੀ ਜਸਵਿੰਦਰ ਭੱਲੇ ਦੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੀ ਸਾਰੀ ਕਹਾਣੀ, ਕਿਵੇਂ ਉਹ ਕਮੇਡੀਅਨ ਬਣੇ ਅਤੇ ਕਿਵੇਂ ਉਹਨਾਂ ਨੂੰ ਫਿਲਮਾਂ ਮਿਲੀਆਂ, ਕਿਵੇਂ ਛਣਕਾਟਾ ਆਇਆ, ਕਦੋਂ ਉਹਨਾਂ ਨੇ ਇਸ ਕਮੇਡੀਅਨ ਦਾ ਸਫ਼ਰ ਸ਼ੁਰੂ ਕੀਤਾ। ਸੋ ਦੋਸਤੋ, ਅੱਜ ਹਰ ਇੱਕ ਦੀ ਅੱਖ ਨਮ ਹੈ, ਕਿਉਂਕਿ jaswinderbhalla ਜੀ ਇੱਕ ਇਹੋ ਜਿਹੇ ਇਨਸਾਨ ਸਨ, ਜਿਹੜਾ ਬੰਦਾ ਦੁਖੀ ਹੁੰਦਾ ਸੀ ਜਾਂ ਇਮੋਸ਼ਨਲ ਹੁੰਦਾ ਸੀ, ਤਾਂ ਜਦੋਂ ਇਹਨਾਂ ਦੀਆਂ ਫਿਲਮਾਂ ਦੇਖ ਲੈਂਦਾ ਸੀ ਤਾਂ ਉਹਨਾਂ ਦਾ ਮਨ ਬਿਲਕੁਲ ਸ਼ਾਂਤ ਹੋ ਜਾਂਦਾ ਸੀ। ਸੋ ਬਾਕੀ ਇਹੋ ਜਿਹੇ ਬੰਦਿਆਂ ਦੀ ਘਾਟ ਤਾਂ ਹਮੇਸ਼ਾ ਹੀ ਰੜਕਦੀ ਰਹਿਣੀ ਹੈ। ਸੋ ਵਾਹਿਗੁਰੂ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਤੇ ਨਿਵਾਸ ਬਖਸ਼ਣ ਅਤੇ ਉਹਨਾਂ ਨੂੰ ਆਪਣੇ ਚਰਨਾਂ ਨਾਲ ਲਾਣ। ਵਾਹਿਗੁਰੂ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਜਗ੍ਹਾ ਦੇਣ। ਸੋ ਕਮੈਂਟਾਂ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ। ਬਾਕੀ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।